ਬਹੁਤ ਵੱਡੀ ਪ੍ਰਾਪਤੀ ਹੈ, ਜਾਣੀ ਪੂਰੀ ਦੀਨ ਦੁਨੀਆ ਤੱਕ ਖਬਰ ਪਹੁੰਚ ਗਈ। ਜਿਹਨਾਂ ਨੂੰ ਨਸ਼ੇੜੀ ਦੱਸਦੇ ਸੀ, ਜਿਹਨਾਂ ਨੂੰ ਬੈਲੀ ਦੱਸਦੇ ਸੀ, ਆ ਗਿੱਧਾ ਪਵਾ ਤਾ ਤੇਰਾ ਵੇਖ। ਨਾ ਤਾਂ ਮੈਂ ਨਾ ਮੈਂ ਸਿਆਸਤ ਕਰਨੀ ਹੈ, ਨਾ ਮੈਨੂੰ ਆਉਂਦੀ ਹੈ। ਮੇਰੀ ਬੇਨਤੀ ਹੈ ਕਿ ਛੋਟੀ ਜਿਹੀ ਥੋੜੀ ਥੋੜੇ ਜਿਹਾ ਆਪਣੇ ਤੇ ਸੁਧਾਰ ਕਰ ਲਈਏ। ਜਿਹੜੇ ਨੌਜਵਾਨ ਗੱਭਰੂ ਹੈ, ਜਿਹੜੇ ਫੇਸਬੁੱਕ ਤੇ ਸਾਰਾ ਦਿਨ ਲਾਲਾ ਲਾਲਾ ਜੀ ਕਰੀ ਜਾਂਦੇ ਆ, ਇਹਨਾਂ ਨੂੰ ਸੰਜਮ ਵਰਤਣਾ ਸ਼ੁਰੂ ਕਰੀਏ। ਆਪਣੇ ਹੱਕਾਂ ਲਈ ਲੜਨਾ ਜ਼ਰੂਰੀ ਹੈ, ਪਰ ਸਾਨੂੰ ਆਪਣੇ ਆਪ ਨੂੰ ਵੀ ਥੋੜਾ ਜਿਹਾ ਬਦਲਣਾ ਪਊਗਾ। ਬਦਲਦੇ ਸਮਾਜ 'ਚ ਅਸੀਂ ਦੇਖੀਏ ਤੇ ਪੂਰੀ ਦੁਨੀਆ 'ਚ ਜਿਹੜੀ ਫੇਸਬੁੱਕ ਹੈ, ਕੋਈ ਸਾਡੇ ਵਾਂਗੂ ਵਰਤਦਾ, ਆਪਸੀ ਲੜਾਈ ਲਈ ਵਰਤਦਾ? ਕਿੰਨੀਆਂ ਜ਼ਾਤਾਂ ਧਰਮਾਂ 'ਚ ਅਸੀਂ ਵੰਡੇ ਗਏ ਤੇ ਸਾਨੂੰ ਹੱਕ ਕਿਵੇਂ ਮਿਲੂਗਾ? ਹੱਕ ਤਾਂ ਫਿਰ ਜਦ ਸਰਬੱਤ ਦਾ ਭਲਾ ਮੰਗਾਂਗੇ ਤਾਂ ਹੀ ਮਿਲੂਗਾ। ਜਦੋਂ ਆਪਣੇ ਘਰ ਤੋਂ ਪਹਿਲਾਂ ਇਹ ਸੋਚਾਂਗੇ ਕਿ ਮੇਰੇ ਡੈਕ ਦੀ ਆਵਾਜ਼ ਗੁਆਂਢੀ ਨੂੰ ਤੰਗ ਤਾਂ ਨਹੀਂ ਕਰਦੀ, ਉਦੋਂ ਇੱਕ ਸੱਭਿਅਕ ਸਮਾਜ ਬਣੂਗਾ। ਗੀਤ ਸੰਗੀਤ ਸੁਣੋ ਕਿਤੇ ਜੇ ਵਕਤ ਮਿਲਦਾ, ਦਿਨ ਨੂੰ ਵੰਡ ਲਿਆ ਕਰੋ। ਨੌਜਵਾਨੋ, ਸਵੇਰੇ ਗੁਰਬਾਣੀ ਸੁਣਿਆ ਕਰੋ, ਸ਼ਾਮ ਨੂੰ ਕਵਾਲੀਆਂ, ਕਿਤੇ ਗੀਤ ਵੀ ਸੁਣ ਲਿਆ। ਗੀਤ ਹਮੇਸ਼ਾ ਮੈਂ ਨਹੀਂ ਹੁੰਦਾ, ਗੀਤ ਤੂੰ ਹੀ ਤੂੰ ਹੁੰਦਾ। ਸੋ ਦੋ ਚਾਰ ਬੇਨਤੀਆਂ, ਧਰਨਾ ਸਫਲ ਹੈ, ਪੂਰਾ ਕਾਮਯਾਬ ਹੈ, ਔਰ ਜਿਹੜੇ ਹਿਸਾਬ 'ਚ ਲੱਗਿਆ ਹੈ, ਮੈਨੂੰ ਲੱਗਦਾ ਸਾਲ ਨਹੀਂ ਖੁੱਲਣਾ, ਕਾਨੂੰਨ ਵਾਪਸ ਲੈ ਲੈਣੇ ਚਾਹੀਦੇ ਆ।
ਬਾਈ ਸਾਲ ਸਾਲ ਦਾ
ਨੌਜਵਾਨਾਂ ਨੇ, ਸਾਰੇ ਜਥੇਬੰਦੀਆਂ ਨੇ ਲੱਖੇ ਦਾ ਬਹੁਤ ਜੋਰ, ਲੱਖੇ ਬਈ ਤੂੰ ਵਧਾਈ ਦਾ ਪਾਤਰ ਹੈ ਯਾਰ। ਲੱਖਾ ਪੰਜਾਬੀਆਂ ਦਾ ਆਣ ਬਣ ਕੇ ਉੱਭਰਿਆ। ਔਰ ਜਿੰਨੇ ਵੀ ਮੁੰਡੇ ਕਾਲਜਾਂ 'ਚ ਪਾਰਟੀਬਾਜ਼ੀ ਲਈ ਲੜਦੇ ਆ, ਇਲੈਕਸ਼ਨਾਂ 'ਚ ਖੜਦੇ ਆ, ਕਿੰਨਾ ਚੰਗਾ ਹੋਵੇ ਜੇ ਉਹ ਆਪ ਦੇ ਯੂਨੀਅਨਾਂ ਨਾਲੇ ਜੁੜ ਜਾਣ ਤੇ ਹੱਕਾਂ ਲਈ ਉਹ ਲੜਨ। ਐਗਜ਼ਾਮਪਲ ਬੜੀ ਛੋਟੀ ਹੈ, ਜਦੋਂ ਸੁੱਚਾ ਆਪਣੀ ਭਰਜਾਈ ਦਾ ਕਤਲ ਕਰਦਾ ਤਾਂ ਉਹ ਸੁੱਚਾ ਵੱਜਦਾ, ਜਦੋਂ ਗਊ ਗਰੀਬ ਦੀ ਰਾਖੀ ਕਰਦਾ ਫਿਰ ਸੁੱਚਾ ਸਿੰਘ ਸੂਰਮਾ ਬਣ ਜਾਂਦਾ। ਐਸੇ ਤਰ੍ਹਾਂ ਦੁੱਲਾ ਜਦੋਂ ਛੋਟੀਆਂ ਲੜਾਈਆਂ ਲੜਦਾ ਤਾਂ ਦੁੱਲਾ ਰਹਿ ਜਾਂਦਾ, ਪਰ ਜਦੋਂ ਸਲਤਨਤ ਨਾਲ ਟੱਕਰ ਲੈਂਦਾ ਫਿਰ ਦੁੱਲਾ ਭੱਟੀ ਹੋ ਜਾਂਦਾ। ਸੋ ਇਸ ਕਰਕੇ ਜਦੋਂ ਮੈਂ ਚ ਰਹੋਗੇ ਤਾਂ ਫਿਰ ਆਪਣੇ ਔਰੇ ਚ ਰਹੋਗੇ, ਜਦੋਂ ਦੁਨੀਆ ਲਈ ਨਿਕਲ ਜਾਓਗੇ ਫਿਰ ਦੁਨੀਆ ਤੁਹਾਨੂੰ ਬਹੁਤ ਖੂਬਸੂਰਤ ਲੱਗਦੀ ਹੈ, ਫਿਰ ਦੁਨੀਆ ਹੱਥਾਂ ਤੇ ਚੱਕਦੀ ਹੈ। ਸੋ ਆਪਸੀ ਮੈਂ ਮੈਂ ਤੋਂ ਨਿਕਲੀਏ, ਆਓ ਫਿਰ ਬਾਬੇ ਦੇ ਜਿਹੜੇ ਸਲੋਗਨ ਦਿੱਤੇ ਉਹਨਾਂ ਤੇ ਚੱਲੀਏ। ਸੋ ਧਰਨਾ ਕਾਮਯਾਬ ਹੈ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਕਿਸਾਨ ਯੂਨੀਅਨ ਜਿੰਦਾਬਾਦ।
ਨਹੀਂ ਮਜ਼ਦੂਰ ਕਿੱਥੇ ਸਾਡੇ? ਹਾਂ, ਆਪਣੇ ਬਜ਼ੁਰਗ ਕਦੇ ਵੀ ਮਜ਼ਦੂਰ ਨਹੀਂ ਸੀ ਕਹਿ ਕਹਿੰਦੇ ਹੁੰਦੇ, ਕਿਉਂਕਿ ਇਹ ਸਲੋਗਨ ਹੁਣ ਬਣ ਗਏ, ਸਾਂਝੀ ਉਹ ਕਹਿੰਦੇ ਸੀ, ਹਿੱਸੇਦਾਰੇ ਹੁੰਦਾ ਸੀ ਫਸਲ 'ਚ। ਉਹ ਵੀ ਸਾਡੇ ਬਾਪੂ ਹੈ, ਉਹਨਾਂ ਬਾਰੇ ਵੀ ਅਸੀਂ ਸੋਚਣਾ। ਦੁਨੀਆ 'ਚ ਜਿਹੜੀਆਂ ਜਾਤਾਂ ਪਾਤਾਂ ਬਣਾਈਆਂ ਅਮੀਰ ਲੋਕਾਂ ਨੇ, ਵੰਡਣ ਲਈ ਉਹ ਬਣਾਈਆਂ। ਜਾਤਾਂ ਦੋ ਹੀ ਹੁੰਦੀਆਂ, ਇੱਕ ਅਮੀਰ ਵਰਗ, ਇੱਕ ਗਰੀਬ ਵਰਗ, ਇੱਕ ਸ਼ਹਿਰੀ ਵਰਗ, ਇੱਕ ਪੇਂਡੂ ਵਰਗ। ਸੋ ਪਿੰਡ 'ਚ ਜਿਹੜਾ ਵੀ ਰਹਿੰਦਾ, ਜਿਹੜਾ ਵੀ ਪਿੰਡ 'ਚ ਰਹਿੰਦਾ, ਖੇਤੀ ਕਰਦਾ ਜਾਂ ਜ਼ਮੀਨ ਹੈ, ਉਹ ਜ਼ਿਮੀਂਦਾਰ ਹੈ। ਸੋ ਇਸ ਕਰਕੇ ਇਹਦੇ ਚੋਂ ਨਿਕਲਣਾ ਪਊਗਾ। ਸੋ ਬਾਕੀ ਬਾਕੀ ਲੱਖਾ ਬੋਲੂਗਾ। ਜੱਟ ਔਰ ਜਾਟ 'ਚ ਫਰਕ ਕੀ ਹੈ ਮੈਨੂੰ ਦੱਸੋ? ਇੱਕ ਕੰਨਾ ਹੈ, ਇੱਕ ਨੂੰ ਅਦਕ ਲੱਗਿਆ। ਜੱਟ ਜਾਟ ਮੇ ਫਰਕ ਨਾ ਕੋਈ, ਦੋਨੋਂ ਭਾਈ ਭਾਈ। ਜੱਟ ਜਾਟ ਮੇ ਫਰਕ ਨਾ ਕੋਈ, ਦੋਨੋਂ ਭਾਈ ਭਾਈ। ਸੋ ਹਰਿਆਣੇ ਵਾਲਿਆਂ ਨੇ ਬਹੁਤ ਸਾਥ ਦਿੱਤਾ ਹੈ। ਜੇ ਏਦਾਂ ਹੀ ਰਾਜਸਥਾਨ ਵੀ ਨਿਕਲਿਆ ਹੋਵੇ, ਜੇ ਜਾਗਰੂਕਤਾ ਆ ਜਾਵੇ। ਪਰ ਮੈਨੂੰ ਲੱਗਦਾ ਵੀ ਇਹ ਜਿਹੜੀ ਕਦੇ ਵੀ ਕੋਈ ਪਹਿਲ ਹੁੰਦੀ ਹੈ ਹੱਕ ਹਕੂਕ ਦੀ, ਉਹ ਪੰਜਾਬ ਹੀ ਕਰਦਾ ਹੈ। ਜਿਸ ਪੰਜਾਬ ਨੂੰ ਨਸ਼ੇੜੀ ਇਹ ਮੀਡੀਆ ਕਹਿ ਕਹਿ ਕੇ ਥੱਕ ਗਿਆ। ਆ ਦੱਸੋ ਮੈਨੂੰ ਇਹਨਾਂ ਚੋਂ ਕਿੰਨੇ ਕਿੰਨੇ ਕਿ ਨਸ਼ੇੜੀ ਦਿਖਦੇ ਤੁਹਾਨੂੰ? ਆ ਚੱਕ ਚੱਕ ਕੇ ਪੱਥਰ ਇਹਨਾਂ ਨੇ ਸਾਈਡ ਤੇ ਮਾਰੇ, ਵੀਹ ਵੀਹ ਕੁਆਂਟਲ ਦੀਆਂ ਲਾਟਾਂ ਚੱਕ ਚੱਕ ਸਾਈਡ ਤੇ ਰੱਖਤੀਆਂ, ਇਹ ਨਸ਼ੇੜੀ ਹੈ ਨਾ? ਸਾਡੇ ਗੱਭਰੂ ਜੇ ਕੋਈ ਨਸ਼ਾ ਕਰਦਾ, ਅਸੀਂ ਕਹਿ ਸਕਦੇ ਹਾਂ ਵੀ ਸਾਡਾ ਮੁੰਡਾ ਨਸ਼ਾ ਕਰਦਾ, ਅਸੀਂ ਗਾ ਸਕਦੇ ਹਾਂ ਵੀ ਸਾਡਾ, ਪਰ ਸਾਨੂੰ ਕੋਈ ਬਾਹਰੋਂ ਆ ਕੇ ਨਹੀਂ ਕਹਿ ਸਕਦਾ ਕਿ ਤੁਹਾਡੇ ਸਟੇਟ 'ਚ ਨਸ਼ੇ। ਅਸੀਂ ਨਹੀਂ ਮੰਨਦੇ, ਅਸੀਂ ਕਿਸੇ ਦੀ ਨਹੀਂ ਸੁਣਦੇ। ਅਸੀਂ ਆਪਣੀ ਗੱਲ ਜ਼ਰੂਰ ਕਰਾਂਗੇ। ਅਸੀਂ ਆਪਣੇ ਮੁੰਡੇ ਨੂੰ ਸਮਝਾ ਸਕਦੇ ਹਾਂ ਵੀ ਸ਼ਰਾਬ ਨਹੀਂ ਪੀਣੀ, ਨਸ਼ਾ ਨਹੀਂ ਕਰਨਾ, ਪਰ ਸਾਨੂੰ ਕੋਈ ਬਾਹਰੋਂ ਕਹੇ ਉਹਦਾ ਮੁਕਾਬਲਾ ਕਰਿਆ ਕਰੋ, ਉਹਨੂੰ ਕਾਊਂਟਰ ਕਰਿਆ ਕਰੋ, ਉਹਨੂੰ ਕਹਿ ਪੁੱਛਿਆ ਕਰੋ ਕਿ ਵੱਡੇ ਸ਼ਹਿਰਾਂ 'ਚ ਜਿਹੜੇ ਮੈਟਰੋ ਸਿਟੀਆਂ ਉੱਥੇ ਕਿੰਨੀ ਸ਼ਰਾਬ ਵਿਕਦੀ ਹੈ, ਪੁੱਛਿਆ ਕਰੋ। ਸੋ ਇਸ ਕਰਕੇ ਅਸੀਂ ਨਹੀਂ ਨਸ਼ੇੜੀ, ਅਸੀਂ ਕਾਮੇ ਆ, ਕਿਰਤੀ ਆ, ਮਿਹਨਤਕਸ਼ ਹੈ। ਸਾਡਾ ਪ੍ਰਦਰਸ਼ਨ ਬੜਾ ਸ਼ਾਂਤਮਈ ਹੈ, ਇਹ ਲੋਕਤੰਤਰ 'ਚ ਹੈ, ਇਹਦੇ 'ਚ ਕੋਈ ਹੱਲਾ ਗੁੱਲਾ ਨਹੀਂ। ਔਰ ਕਿੰਨੀ ਖੂਬਸੂਰਤੀ ਨਾਲ ਕਿੱਡਾ ਲੰਬਾ ਲਾਈਨ ਲੱਗੀ ਹੈ। ਮੈਨੂੰ ਲੱਗਦਾ ਕਿ ਸਭ ਆਪਣੀ ਮਸਤੀ 'ਚ ਹੈ, ਕੋਈ ਤਾਸ਼ ਖੇਡ ਰਿਹਾ, ਕੋਈ ਪਕੌੜੇ ਪੱਕ ਰਿਹਾ। ਇਸ ਤਰ੍ਹਾਂ ਦੀ ਸੱਭਿਅਤਾ ਵੀ ਕਿਤੇ ਕਿਤੇ ਮਿਲਦੀ ਹੈ। ਜਿਹੜੇ ਪੁਲਿਸ ਵਾਲੇ ਰੋਕਦੇ ਆ, ਉਹਨਾਂ ਨੂੰ ਵੀ ਲੰਗਰ ਛਕਾਇਆ ਜਾਂਦਾ ਹੈ। ਇੱਕ ਤਾੜੀ ਮਾਰੋ ਇਹਨਾਂ ਬਾਬਿਆਂ ਦੇ ਨਾਂ ਤੇ।
ਵੀਰੇ ਉੱਪਰ ਤਾਂ ਨਾ ਡਿੱਗੋ ਯਾਰ।
ਪੰਜਾਬੀ ਇੱਕ ਇੱਕ ਕੀਮਤੀ ਹੈ। ਪੰਜਾਬੀ ਜਿਹੜੇ ਆਪਸ ਵਿੱਚ ਲੜਦੇ ਆ, ਲੜ ਕੇ ਆਪਾਂ ਜੇਲ੍ਹਾਂ 'ਚ ਜਾਂਦੇ ਆ, ਨਹੀਂ ਜਾਣਾ ਚਾਹੀਦਾ ਆਪਾਂ ਨੂੰ। ਆਪਸ ਵਿੱਚ ਲੜਨ ਦਾ ਵਕਤ ਨਹੀਂ, ਸਾਡੀ ਆਬਾਦੀ ਬਹੁਤ ਥੋੜੀ ਹੈ। ਘੱਟ ਗਿਣਤੀਆਂ ਨੂੰ ਹਮੇਸ਼ਾ ਇੱਕ ਇੱਕ ਬੰਦਾ, ਯਹੂਦੀ ਦੀ ਜਦੋਂ ਕਿਸੇ ਦੀ ਹਾਦਸੇ 'ਚ ਕੋਈ ਮੌਤ ਹੋ ਜੇ, ਜੇ ਉਹਦਾ ਜਿਹੜਾ ਖੂਨ ਧਰਤੀ ਤੇ ਡੁੱਲਦਾ ਨਾ, ਉਹ ਮਿੱਟੀ ਤੇ ਸੜਕ ਪੱਟ ਕੇ ਨਾਲ ਲੈ ਜਾਂਦੇ, ਉਹ ਕਹਿੰਦੇ ਸਾਡਾ ਖੂਨ ਹੈ। ਆਪਣੇ 'ਚ ਐਦਾਂ ਦੀ ਸਮਰੱਥਾ ਪੈਦਾ ਕਰਨੀ ਪੈਣੀ ਹੈ, ਫੇਰ ਆਪਾਂ ਮਹਾਨ ਦੁਨੀਆ ਦੀ ਜਿਹੜੀ ਬਾਬਾ ਜੀ ਨੇ ਸੋਚੀ ਸੀ, ਤਾਂ ਉਹ ਕਮਿਊਨਿਟੀ ਅਸੀਂ ਬਣਾਂਗੇ। ਹੋਰ ਕੋਈ ਹੁਕਮ? ਬਾਕੀ ਗਾਉਣ ਵਾਲਿਆਂ ਨੂੰ ਬਖਸ਼ ਦਿਆ ਕਰੋ। ਜੇ ਤਾਂ ਗਾਉਣ ਵਾਲਾ ਆਉਂਦਾ ਫੇਰ ਕਹਿੰਦੇ ਫੋਟੋ ਖਿਚਾਉਣ ਆਉਂਦਾ, ਜੇ ਨਹੀਂ ਆਉਂਦਾ ਕਹਿੰਦੇ ਵਿਕ ਗਿਆ।
ਅੱਛਾ, ਜਦੋਂ ਵੋਟਾਂ ਪੈਂਦੀਆਂ, ਇੱਕ ਮਿੰਟ ਇੱਕ ਮਿੰਟ ਸੁਣ ਲਓ, ਮਾੜਾ ਜਿਹਾ ਬੋਲ ਲੈਣ ਦਿਓ। ਮੈਂ ਵੀ ਮੈਂ ਵੀ ਕੋਈ ਸਭ ਸੈੱਟ ਹੈ ਛੋਟੇ ਭਾਈ, ਫਿਕਰ ਨਾ ਕਰ ਤੂੰ, ਸੈੱਟ ਹੈ ਸੈੱਟ। ਜਦੋਂ ਵੋਟਾਂ ਪੈਂਦੀਆਂ, ਸਾਰੇ ਆਪਣੀ ਪਸੰਦ ਦੀ ਪਾਰਟੀ ਨੂੰ ਵੋਟਾਂ ਪਾਉਂਦੇ ਆ ਪਾਉਂਦੇ ਆ ਤੇ ਸਾਰੇ ਲੀਡਰਾਂ ਨੂੰ ਆਪਣੇ ਘਰੇ ਵੀ ਬੁਲਾਉਂਦੇ ਆ ਬੁਲਾਉਂਦੇ ਆ ਆਪਣੀ ਪਸੰਦ ਦੇ ਨੂੰ। ਤੇ ਜਦੋਂ ਗਾਉਣ ਵਾਲਾ ਲੀਡਰ ਨਾਲ ਫੋਟੋ ਖਿਚਾਉਂਦੇ, ਕਹਿੰਦੇ ਵਿਕਾਊ ਮਾਲ। ਐ ਨਾ ਕਰਿਆ ਕਰੋ, ਧੱਕਾ ਨਾ ਕਰਿਆ ਕਰੋ, ਕਲਾਕਾਰ ਵੀ ਤੁਹਾਡੇ ਹੀ ਹੈ। ਮੈਂ ਤਾਂ ਵੀਹ ਸਾਲ ਤੋਂ ਕਹੀ ਜਾਂਦਾ ਵੀ ਡੇਰਿਆਂ 'ਚ ਨਾ ਜਾਓ ਬਈ, ਆਹ ਤੁਹਾਡਾ ਹੋ ਜਾਣਾ ਕੰਮ ਜਾਂ ਜ਼ਮੀਨ ਵਾਲਾ, ਕਿੰਨੇ ਸਾਲ ਪਹਿਲਾਂ ਦਾ ਕਹੀ ਜਾਂਦਾ। ਜੇ ਮਿੱਤਰਾਂ ਦੀ ਸੁਣਦੇ ਹੁੰਦੇ ਫਿਰ ਫਿਰ ਤਾਂ ਗੱਲ ਪਹਿਲੇ ਨਿਬੜ ਜਾਣੀ ਸੀ। ਸਾਨੂੰ ਕਈ ਕੰਮ ਕਰਨੇ ਪੈਣੇ ਆ। ਨੌਜਵਾਨ ਜਿਹੜੇ ਸਾਡੇ ਜੋਸ਼ ਵਾਲੇ, ਜਿਹੜੇ ਲੀਡ ਕਰਨ ਦੀ ਸਮਰੱਥਾ ਰੱਖਦੇ ਆ, ਇਹ ਲੱਖਾ ਸਾਡਾ, ਹੋਰ ਸਾਰੇ ਗੱਭਰੂ, ਉਹ ਲੀਡ ਕਰਨ। ਜਿਹੜੇ ਲੇਖਕ ਆ ਉਹ ਲਿਖ ਕੇ ਜੋਸ਼ ਵਾਲੀਆਂ ਵਾਰਾਂ ਗਾਉਣ। ਜਿਹੜੇ ਪੱਤਰਕਾਰ ਆ ਉਹ ਪੱਤਰਕਾਰਤਾ ਕਰਨ। ਜਿਹੜੇ ਬੁੱਧੀਜੀਵ ਆ ਉਹ ਆਰਟੀਕਲ ਲਿਖਣ। ਸੋ ਜਿਹੜੇ ਸਾਡੇ ਵਕੀਲ ਆ ਉਹ ਕਾਨੂੰਨੀ ਨੁਕਤੇ ਫੜਨ। ਸੋ ਇਸ ਤਰ੍ਹਾਂ ਕਰਕੇ ਸਾਨੂੰ ਇੱਕ ਸਮਾਜ ਸਿਰਜਣਾ ਪਊਗਾ। ਆਓ ਆਪਣੀ ਅਗਲੀ ਜਨਰੇਸ਼ਨ ਜਿਹੜੇ ਅੱਜ ਦਸ ਸਾਲ ਦੇ ਆ, ਉਹਨੂੰ ਆਉਣ ਵਾਲੇ ਦਸਾਂ ਸਾਲਾਂ ਲਈ ਪ੍ਰਿਪੇਅਰ ਕਰੀਏ ਤਾਂ ਕਿ ਉਹ ਅਫਸਰ, ਡਾਕਟਰ ਤੇ ਵਜ਼ੀਰ ਬਣਨ, ਤਾਂ ਕਿ ਉਹ ਕਰਪਸ਼ਨ ਤੋਂ ਦੂਰ ਰਹਿਣ, ਤਾਂ ਕਿ ਇੱਕ ਨਵੀਂ ਦੁਨੀਆ ਸਿਰਜਣ। ਅਸੀਂ ਜਿਸ ਦੁਨੀਆ 'ਚ ਆਏ ਸ਼ਾਇਦ ਬਹੁਤੀ ਵਧੀਆ ਨਹੀਂ। ਸੋ ਇੰਨੀਆਂ ਕੁ ਗੱਲਾਂ ਮੇਰੇ ਕੋਲ, ਕੋਈ ਗਲਤੀ ਹੋ ਗਈ ਤਾਂ ਤੁਹਾਡੇ ਬੱਚੇ ਮਾਫ ਕਰ ਦਿਓ। ਹੈ ਜੀ ਬਾਈ ਜੀ,
सरकार कह रही है कि किसानों के हक में है, क्या लगता है?
ਬਾਈ ਜੀ ਪੱਤਰਕਾਰ ਹੋ ਤੁਸੀਂ? ਮੈਂ ਪੱਤਰਕਾਰ ਸਾਹਿਬ, ਮੈਨੂੰ ਮੈਂ ਪਹਿਲਾਂ ਵੀ ਕਿਹਾ, ਦੇਖੋ ਨਾ ਤਾਂ ਮੈਂ ਲੀਡਰ, ਇੱਕ ਇੱਕ ਪ੍ਰੋਬਲਮ ਹੈ ਸਾਡੇ 'ਚ ਵੀ ਹੈ, ਅਸੀਂ ਸਾਰੇ ਬੋਲਣਾ ਚਾਹੁੰਦੇ ਹਾਂ, ਸੁਣਨਾ ਨਹੀਂ ਕੋਈ ਚਾਹੁੰਦਾ, ਇੱਥੇ ਮਰਦੇ ਹਾਂ। ਮੈਂ ਤਾਂ ਮੈਂ ਤਾਂ ਇਹਨਾਂ ਵੀਰਾਂ ਦੇ ਪਿਆਰ ਲਈ ਆਇਆ, ਮੈਨੂੰ ਮੈਂ ਤਾਂ ਬਿਮਾਰ ਸੀ ਕਈ ਦਿਨ ਦਾ, ਮੈਂ ਤਾਂ ਜਿੱਦ ਕਰਕੇ ਆਇਆ। ਸਾਰੇ ਜੇ ਬੋਲਣ ਲੱਗ ਜਾਂਗੇ ਨਾ ਫਿਰ ਕੋਈ ਹੱਲ ਨਹੀਂ ਹੋਣਾ। ਸਾਡੀ ਤਾਂ ਇਹ ਬੇਨਤੀ ਹੈ, ਜਿਹੜੇ ਸਾਡੇ ਬਾਪੂ ਜਿਹੜੇ ਯੂਨੀਅਨ ਨਾਲ ਲੀਡ ਕਰਦੇ ਆ, ਤੀਹ ਸਾਡੀਆਂ ਇਕੱਤੀ ਕਿੰਨੀਆਂ ਜਥੇਬੰਦੀਆਂ ਹੋਣਾ ਜੀ, ਤੀਹ ਤੀਹ ਇਕੱਤੀ। ਅਸੀਂ ਤਾਂ ਬਾਪੂ ਨੂੰ ਜਦ ਮੈਂ ਸਮਾਜਿਕ ਗੀਤ ਗਾਉਂਦਾ ਸੀ ਕਹਿੰਦੇ ਨੱਚਣ ਵਾਲਾ ਨਹੀਂ ਹੁਣ ਆਉਂਦਾ ਨਾ ਸਵਾਦ, ਹੁਣ ਨਚਾ ਤਾਂ ਅਗਲੇ ਨੇ ਹੈ। ਸੁਣਿਆ ਕਰੋ, ਜਿਹੜਾ ਜਿਹੜਾ ਲੇਖਕ ਹੁੰਦਾ ਹੈ ਉਹ, ਮੈਂ ਨਹੀਂ ਕਹਿੰਦਾ ਸਾਰੇ ਲੇਖਕ ਮਹਾਨ ਹੈ ਜਾਂ ਮੈਂ ਮਹਾਨ, ਮੈਨੂੰ ਨਾ ਮੈਂ ਨਹੀਂ ਕਹਿੰਦਾ ਮੈਂ ਮਹਾਨ ਹੈ, ਲੇਖਕ ਬੌਧਿਕ ਵਿਗਿਆਨੀ ਹੁੰਦਾ ਹੈ। ਚੰਦ ਤੇ ਤਾਂ ਹੁਣ ਗਈ ਹੈ ਦੁਨੀਆ, ਪਰ ਕਵੀ ਬਹੁਤ ਪਹਿਲਾਂ ਚਲੇ ਗਿਆ ਸੀ। ਪਹਿਲਾਂ ਆਕਾਂਖਿਆ ਹੁੰਦੀ ਹੈ, ਕਿਸੇ ਚੀਜ਼ ਦੀ ਕਾਮਨਾ ਹੁੰਦੀ ਹੈ, ਫਿਰ ਉਹ ਤੋਂ ਬਾਅਦ ਉਹ ਸੁਪਨਾ ਸਿਰਜਿਆ ਜਾਂਦਾ, ਫਿਰ ਉਹਨੂੰ ਅਮਲੀ ਰੂਪ ਦਿੱਤਾ ਜਾਂਦਾ। ਸੋ ਮੈਂ ਤਾਂ ਪੰਦਰਾਂ ਸਾਲ ਤੱਕ ਕਹੀ ਜਾਂਦਾ।